ਸਤਿ ਸ਼੍ਰੀ ਅਕਾਲ ਜੀ। N R I today the channel the team ਪਹੁੰਚੀ ਹੈ ਅੱਜ ਬਟਾਲਾ ਦੇ Sant Nirankari Mission blood donation ਦੇ ਵਿੱਚ, ਜਿੱਥੇ ਅੱਜ ਸੰਤ ਨਿਰੰਕਾਰੀ ਭਵਨ ਦੇ ਵਿੱਚ ਅੱਜ ਬਲੱਡ ਡੋਨੇਸ਼ਨ ਦਾ ਅੱਜ ਕੈਂਪ ਲਗਾਇਆ ਗਿਆ ਹੈ। ਵੱਖ-ਵੱਖ ਧਰਮਾਂ ਦੇ ਵੱਖ-ਵੱਖ ਲੋਕ ਅੱਜ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੇ ਹਨ। ਗੁਰੂ ਮਾਂ ਵੱਲੋਂ ਸਾਨੂੰ ਕਿਹਾ ਗਿਆ ਹੈ ਕਿ ਜਿਹੜਾ ਸਾਡਾ ਖੂਨ ਹੈ, ਜਿਹੜਾ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਪਹੁੰਚਣਾ ਚਾਹੀਦਾ ਹੈ। ਤੋ N R I today the team ਪਹੁੰਚੀ ਹੈ ਜੀ ਨਿਰੰਕਾਰੀ ਸੰਘ ਜਿਹੜੇ ਭਵਨ ਦੇ ਵਿੱਚ। ਗੱਲਬਾਤ ਜ਼ਰੂਰ ਕਰਦੇ ਹਾਂ। ਪ੍ਰਮੁੱਖ ਅਦਾਕਾਰ ਵੀ ਪਹੁੰਚ ਚੁੱਕੇ ਹਨ, ਇਹਨਾਂ ਦੇ ਜਿਹੜੇ ਪ੍ਰਮੁੱਖ ਸੇਵਾਦਾਰ ਨੇ ਸਾਰੇ। ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹਰ ਇੱਕ ਪ੍ਰਮੁੱਖ ਜਿਹੜੇ ਬੈਠੇ ਦੇ ਨੇ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਦੇ ਹਾਂ ਉਹਨਾਂ ਨਾਲ ਕਿ ਪੁੱਛਦੇ ਹਾਂ ਕਿ ਸੰਤ ਨਿਰੰਕਾਰੀ ਭਵਨ ਦਾ ਜਿਹੜਾ ਇਹਨਾਂ ਦਾ ਜਿਹੜਾ ਅਗਲਾ ਡੋਨੇਟ, ਜਿਹੜਾ ਬਲੱਡ ਦਾ ਡੋਨੇਟ Sant Nirankari Mission ਦੇ ਵਿੱਚ ਅੱਜ ਲਗਾਇਆ ਗਿਆ ਹੈ, ਪਹੁੰਚੇ ਨੇ, ਨਾਲ ਗੱਲਬਾਤ ਵੀ ਜ਼ਰੂਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੇ ਉਹਨਾਂ ਦੇ ਪ੍ਰਮੁੱਖ ਨੇ ਜਿਹੜੇ ਬਟਾਲਾ ਸ਼ਹਿਰ ਦੇ ਵਿੱਚ ਪਹੁੰਚੇ ਨੇ।
ਮੇਰਾ ਨਾਮ ਰਕੇਸ਼ ਸੇਠੀ ਹੈ। ਅੱਜ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਅੰਮ੍ਰਿਤਸਰ ਜ਼ੋਨ ਦੀ ਬ੍ਰਾਂਚ ਬਟਾਲਾ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਿਆ ਔਰ ਪਿੱਛੇ ਇਹ ਮਕਸਦ ਹੈ ਕਿ ਇਹ ਜੋ ਸਾਡਾ ਰਕਤ ਹੈ, ਇਨਸਾਨ ਦੀ ਰਗਾਂ ਦੇ ਵਿੱਚ ਕੰਮ ਆਉਣਾ ਚਾਹੀਦਾ ਹੈ। ਬਾਬਾ ਹਰਦੇਵ ਸਿੰਘ ਜੀ ਮਹਾਰਾਜ ਕਿਹਾ ਕਰਦੇ ਸੀ, "खून नालियों में नहीं बल्कि नाड़ियों में बहना चाहिए।" ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਭੈਣਾਂ ਭਰਾ ਸਾਰੇ ਕਿਤਨੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਯੋਗਦਾਨ ਪਾ ਰਹੇ ਹੈ, ਕਿਉਂਕਿ ਇਹਨਾਂ ਦੇ ਮਨ ਦੇ ਵਿੱਚ ਇਹ ਜਜ਼ਬਾ ਜਾਗ ਚੁੱਕਿਆ ਹੈ ਕਿ आंसू तेरा हो या मेरा हो, आंसू की भाषा एक है। दुख तेरा हो या मेरा हो, दुख की परिभाषा एक है।
ਸਰ, ਜਿਸ ਤਰ੍ਹਾਂ ਵੇਖਿਆ ਜਾਂਦਾ ਹੈ, ਗਰੀਬ ਲੋਕਾਂ ਨੂੰ ਖੂਨ ਦੀ ਬਹੁਤ ਲੋੜ ਪੈਂਦੀ ਹੈ, ਤਰਸਦੇ ਲੋਕੀ ਕਿ ਸਾਨੂੰ ਖੂਨ ਮਿਲ ਜਾਏ, ਜਾਨਾਂ ਜਾਂਦੀਆਂ ਨੇ। ਆਪਣੇ ਨਿਰੰਕਾਰੀ ਭਵਨ ਵੱਲੋਂ ਐਸਾ ਕੀ ਉਪੇਕਸ਼ਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾਵੇਗੀ?
ਜਿੱਥੇ ਅਸੀਂ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਦੇ ਰੂਪ ਦੇ ਵਿੱਚ ਇਕੱਠੇ ਹੋਏ ਹਾਂ, ਇਸੇ ਤਰ੍ਹਾਂ ਸਾਡੇ ਵੋਲੰਟੀਅਰ ਕਿਧਰੇ ਵੀ ਕੋਈ ਐਸੀ ਐਮਰਜੈਂਸੀ ਲੋੜ ਪਵੇ, ਉਹਦੇ ਵਿੱਚ ਵੀ ਪਿੱਛੇ ਨਹੀਂ ਹਟਦੇ। ਜਿਵੇਂ ਅਸੀਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਮੌਸਮ ਆਉਂਦਾ ਜਦੋਂ ਡੇਂਗੂ ਕਰਕੇ ਪਲੇਟਲੈਟਸ ਘਟਦੇ ਹਨ, ਤੇ ਉਸ ਵੇਲੇ ਵੀ ਕੋਈ ਵੀ ਐਕਸੀਡੈਂਟ ਕੇਸ ਹੋ ਜਾਂਦਾ ਹੈ, ਫਰੈਸ਼ ਡੋਨਰ ਚਾਹੀਦਾ ਹੁੰਦਾ ਹੈ, ਤੇ ਸਾਡੇ ਵੋਲੰਟੀਅਰ ਉਸ ਵੇਲੇ ਵੀ ਉਹ ਇਹ ਨਹੀਂ ਤੱਕਦੇ ਕਿ ਸਾਡਾ ਖੂਨ ਕਿਹਦੀ ਰਗਾਂ 'ਚ ਜਾ ਰਿਹਾ। ਇਹਨਾਂ ਦੇ ਮਨ ਦੇ ਵਿੱਚ ਕੋਈ ਐਸਾ ਭੇਦਭਾਵ ਨਹੀਂ ਹੈ। ਉਹ ਚਾਹੇ ਕਿਸੇ ਦੇ ਵੀ ਕੰਮ ਆਣਾ ਚਾਹੀਦਾ, ਇਨਸਾਨੀਅਤ ਦੇ ਕੰਮ ਆਣਾ ਚਾਹੀਦਾ। ਇਹ ਭਾਵ ਨੂੰ ਮੁੱਖ ਰੱਖ ਕੇ ਇਹ ਬਲੱਡ ਡੋਨੇਟ ਕਰਦੇ ਹਨ।
ਤੁਹਾਡੀ ਗੱਲ ਨੂੰ ਚੁੱਕ ਲੈਂਦੇ ਆ ਜਦ ਤੁਸੀਂ ਕਿਹਾ ਕਿ ਕਿਸੇ ਵੀ ਰੂਪ ਦੇ ਵਿੱਚ ਆ ਸਕਦੇ। ਅੱਜ ਕਈ ਰੂਪ ਇੱਥੇ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੇ ਹਨ। ਕਿਸੇ ਨੂੰ ਨਹੀਂ ਪਤਾ ਆਪਾਂ ਕਿਸ ਦੇ ਬਰਾਦਰੀ ਦੇ ਨਾਲ ਹਾਂ। ਹਰ ਇੱਕ ਬੱਚਾ ਪਹੁੰਚਿਆ ਬਾਈ ਸਾਲ ਦਾ, ਵੀਹ ਸਾਲ ਦੀ ਉਮਰ ਆਪਾਂ ਵੇਖ ਰਹੇ ਕਿ ਬੱਚੇ ਅੱਜ ਪਹੁੰਚੇ ਆ। ਕਈ ਬੱਚੇ ਨਸ਼ੇ ਦੇ ਦਲਦਲ 'ਚ ਧੱਸ ਚੁੱਕੇ ਨੇ, ਛੋਟੇ ਛੋਟੇ ਬੱਚੇ। ਅੱਜ ਪੰਜਾਬ 'ਚ ਲੱਖਾਂ ਜਾਨਾਂ ਜਾ ਚੁੱਕੀਆਂ ਹਨ। ਡੋਨੇਟ ਕਰਨ ਪਹੁੰਚੇ ਆ ਤੁਹਾਡੇ ਸਤਸੰਗ ਘਰ ਦੇ ਵਿੱਚ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਜ਼ਰੂਰਤ ਜਿਹੜਾ ਨਾ ਉਹ ਦਿਸ਼ਾ ਨੂੰ ਬਦਲਣ ਦੀ ਹੁੰਦੀ ਹੈ। ਅਗਰ ਇਹ ਨੌਜਵਾਨਾਂ ਦੀ ਦਿਸ਼ਾ ਬਦਲ ਜੇ ਤੇ ਦਸ਼ਾ ਆਪਣੇ ਆਪ ਬਦਲ ਜਾਏਗੀ। ਇਹਨਾਂ ਨੂੰ ਦਿਸ਼ਾ ਬਦਲਣ ਦੀ ਲੋੜ ਹੈ। ਅੱਜ ਨਿਰੰਕਾਰੀ ਮਿਸ਼ਨ 'ਚ ਇਹ ਨੌਜਵਾਨ ਛੋਟੀ ਉਮਰ ਤੋਂ ਆਈ। ਹੁਣੇ ਮੈਂ ਪੁੱਛ ਰਿਹਾ ਸੀ, ਇੱਕ ਨੂੰ ਪੁੱਛਿਆ ਕਿ ਤੁਸੀਂ ਕਿੰਨੀ ਵਾਰੀ ਦਿੱਤਾ? ਉਹ ਕਹਿੰਦੇ ਮੈਂ ਪੰਜੀ ਵਾਰੀ ਦੇ ਚੁੱਕਾ ਹਾਂ। ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਮੈਂ ਤੇ ਗਿਣਤੀ ਨਹੀਂ, ਮੈਂ ਅਣਗਿਣਤ ਵਾਰ ਦੇ ਚੁੱਕਿਆ ਹਾਂ। ਸੋ ਇਹ ਨੌਜਵਾਨਾਂ ਦੇ ਜਜ਼ਬੇ ਇਹੋ ਜਿਹੇ ਇਹਨਾਂ ਦੇ ਅੰਦਰ ਪੈਦਾ ਹੋ ਗਏ ਹਨ ਕਿ ਅਸੀਂ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਜਿੱਥੇ ਇਹ ਭਾਵ ਆ ਜਾਂਦਾ ਨਾ, ਫਿਰ ਇਹ ਕਦੀ ਨਸ਼ਿਆਂ 'ਚ ਗਲਤਾਨ ਨਹੀਂ ਹੋਣਗੇ, ਆਪਣੀ ਜ਼ਿੰਦਗੀ ਨੂੰ ਨਸ਼ਿਆਂ 'ਚ ਨਹੀਂ ਰੋੜਨਗੇ, ਬਲਕਿ ਮਾਨਵਤਾ ਦੇ ਕਲਿਆਣ ਦੇ ਵਿੱਚ ਆਪਣੇ ਜੀਵਨ ਨੂੰ ਲਗਾਣਗੇ।
ਇੱਕ ਸਰ ਹੋਰ ਮੈਸੇਜ ਦੇ ਦਿਓ, ਅੱਜ ਕੱਲ੍ਹ ਲੋਕੀ ਪੌਦਿਆਂ ਦਾ ਬਹੁਤ ਕਰ ਰਹੇ ਨੇ ਕਿ ਪੌਦੇ ਲਗਾ ਰਹੇ ਨੇ, ਸਵਾਸ ਦੀ ਜ਼ਰੂਰਤ ਹੈ, ਕਾਰਬਨ ਡਾਈਆਕਸਾਈਡ ਦੀ ਜ਼ਰੂਰਤ ਹੈ, ਉਹਦੇ ਬਾਰੇ ਆਪਣੀ ਨਿਰੰਕਾਰੀ ਭਵਨ ਵੱਲੋਂ ਕੁਝ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਤਿਗੁਰ ਮਾਤਾ ਸੁਦੀਕਸ਼ਾ ਜੀ ਨੇ ਕੋਵਿਡ ਪੀਰੀਅਡ 'ਚ ਜਦੋਂ ਅਸੀਂ ਦੇਖਿਆ ਕਿ ਆਕਸੀਜਨ ਦੀ ਕਿਤਨੀ ਘਾਟ ਹੋ ਗਈ ਡੈਲਟਾ ਵੇਰੀਐਂਟ ਤੋਂ ਬਾਅਦ, ਤੇ ਦੋ ਹਜ਼ਾਰ ਇੱਕੀ 'ਚ ਇਹੋ ਜਿਹਾ ਹੁਕਮ ਕੀਤਾ ਕਿ ਅਸੀਂ ਕਲਸਟਰ ਆਫ ਟਰੀਜ਼, ਯਾਨੀ ਜੋ ਰੁੱਖ ਲਾਣੇ ਹਨ ਉਹਨਾਂ ਦਾ ਝੁੰਡ ਬਣਾਉਣਾ ਹੈ, ਉਹਨੂੰ ਇੱਕ ਅੰਬ੍ਰੇਲਾ ਰੂਪ ਦੇਣਾ ਹੈ। ਔਰ ਅਸੀਂ ਇਸ ਨੂੰ ਵੀ ਮੁੱਖ ਰੱਖਦੇ ਹੋਇਆਂ ਅੱਜ Sant Nirankari Mission ਦੀ ਲਗਭਗ ਹਿੰਦੁਸਤਾਨ 'ਚ ਤਿੰਨ ਹਜ਼ਾਰ ਬ੍ਰਾਂਚਾਂ ਹਨ ਔਰ ਇਹਨਾਂ ਚੋਂ ਇੱਕ ਹਜ਼ਾਰ ਬ੍ਰਾਂਚਾਂ ਤੋਂ ਵੱਧ ਦੇ ਵਿੱਚ ਇਹ ਰੁੱਖ ਲਗਾਉਣ ਦਾ ਕੰਮ ਹੋਇਆ ਹੈ। ਹਰ ਬ੍ਰਾਂਚ 'ਚ ਹਜ਼ਾਰਾਂ ਤੋਂ ਵੱਧ ਪੌਦੇ ਲਗਾਏ ਗਏ, ਕੇਵਲ ਲਗਾਏ ਨਹੀਂ ਗਏ, ਉਹਨਾਂ ਦੀ ਨਿਯਮਿਤ ਰੂਪ 'ਚ ਪਾਲਣਾ ਹੋ ਰਹੀ ਹੈ ਔਰ ਉਹ ਅੱਜ ਪੌਦੇ ਤਿੰਨ ਸਾਲਾਂ 'ਚ ਅਠਾਰਾਂ ਅਠਾਰਾਂ ਵੀਹ ਵੀਹ ਫੁੱਟ ਹਾਈਟ ਤੋਂ ਉੱਪਰ ਚਲੇ ਗਏ ਹਨ। ਸੋ ਇਹ ਰੁੱਖ ਲਗਾਉਣ ਦੇ ਵਿੱਚ ਵੀ ਨਿਰੰਕਾਰੀ ਮਿਸ਼ਨ ਅਗਰਣੀ ਹੈ।
ਤੁਸੀਂ ਸੁਣਿਆ ਜੀ, ਗੱਲਬਾਤ ਜ਼ਰੂਰ ਕੀਤੀ ਹੈ। ਪ੍ਰਮੁੱਖਾਂ ਵੱਲੋਂ ਦੱਸਿਆ ਗਿਆ ਕਿ ਇਹ ਨਹੀਂ ਕਿ ਬਲੱਡ ਡੋਨੇਟ ਹੀ ਕੀਤਾ ਜਾਂਦਾ, ਸੰਸਥਾ ਵੱਲੋਂ ਪੌਦੇ ਲਗਾਉਣ ਦਾ ਵੀ ਜਿਹੜਾ ਉਪਰਾਲਾ ਸ਼ੁਰੂ ਕੀਤਾ ਗਿਆ ਸੀ ਇਹਨਾਂ ਵੱਲੋਂ ਕਿ ਪੌਦਿਆਂ ਨਾਲ ਕਹਿੰਦੇ ਆ ਜੀ ਆਕਸੀਜਨ ਮਿਲਦੀ ਹੈ ਹਰ ਜਗ੍ਹਾ ਸਾਹ ਲੈਣ 'ਚ। ਜਿਸ ਤਰ੍ਹਾਂ ਕਰੋਨਾ ਕੋਵਿਡ ਦਾ ਇੱਕ ਜ਼ੋਰ ਚੱਲਿਆ ਸੀ, ਉਹਦੇ ਵਿੱਚ ਵੀ ਲੋਕਾਂ ਨੂੰ ਆਕਸੀਜਨ ਦੀ ਬੜੀ ਜ਼ਰੂਰਤ ਪਈ ਸੀ, ਪਰ ਸਾਡੇ ਪੰਜਾਬ ਦੇ ਵਿੱਚ ਦਰਖਤਾਂ ਨੂੰ ਵੱਢਣ ਦੇ ਨਾਲ ਆਕਸੀਜਨ ਲੋਕਾਂ ਨੂੰ ਬੜੀ ਘੱਟ ਮਿਲੀ। ਪਰ ਇਹਨਾਂ ਵੱਲੋਂ ਇੱਕ ਉਪਰਾਲਾ ਕਹਿੰਦੇ ਜੀ ਸ਼ੁਰੂ ਵੀ ਕੀਤਾ ਗਿਆ ਸੀ ਕਿ ਸਾਡੇ ਵੱਲੋਂ ਤਿੰਨ ਹਜ਼ਾਰ ਕੋਈ ਵਰਗ ਦੇ ਲਾਗੇ ਜਾ ਕੇ ਸਾਡੀਆਂ ਬ੍ਰਾਂਚਾਂ ਹਨ, ਜਿਹਨਾਂ ਵੱਲੋਂ ਬਲੱਡ ਡੋਨੇਟ ਤੇ ਹੁੰਦਾ ਹੁੰਦਾ ਪੌਦੇ ਲਾਉਣ ਦਾ ਵੀ ਕੰਮ ਨਾਲੇ ਕੀਤਾ ਜਾਂਦਾ। ਬਲੱਡ ਡੋਨੇਟਰ ਵੀ ਮੌਜੂਦ ਹਨ, ਗੱਲਬਾਤ ਵੀ ਹੋਰ ਜ਼ਰੂਰ ਕਰਕੇ ਵੇਖਦੇ ਹਾਂ ਬਲੱਡ ਡੋਨੇਟਰਾਂ ਨਾਲ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਲਾਈਵ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਬਲੱਡ ਡੋਨੇਟ ਦੇਣ ਵਾਸਤੇ ਪਹੁੰਚੇ ਹਨ। ਆਂਟੀ, ਕੀ ਨਾਮ ਆਪਣਾ?
ਹਰਜੀਤ ਕੌਰ।
ਕਿੰਨੀ ਉਮਰ ਆ ਆਪਣੀ?
ਉਣਤਾਲੀ।
ਉਣਤਾਲੀ ਉਮਰ ਵਿੱਚ ਕਿੰਨੀ ਵਾਰ ਖੂਨ ਦੇ ਚੁੱਕੇ ਹੋ?
ਇਹ ਅੱਠਵੀਂ ਵਾਰੀ ਹੈ।
ਅੱਠਵੀਂ ਵਾਰੀ।
ਹਾਂਜੀ।
ਇਹ ਵਾਲਾ ਦਿਲ ਚੋਂ ਮਨ ਕਿੱਥੋਂ ਜਾਗਦੀ ਕਿ ਬਲੱਡ ਦਾਨ ਕਰਨਾ ਜੀ?
ਇਹ ਸਾਡੇ ਗੁਰੂ ਨੇ ਮਨ ਜਗਾ ਦਿੰਦੇ।
ਗੁਰੂ ਨੇ ਮਨ ਤੇ ਜਗਾਤਾ। ਕਦੀ ਸੋਚਿਆ ਨਹੀਂ ਆਪਣਾ ਖੂਨ ਦੇ ਰਹੇ ਆ ਕਿ ਕਿਸ ਨੂੰ ਮਿਲੇਗਾ ਜਾਂ ਕਿਸ ਦੇ ਕੰਮ ਆਏਗਾ, ਕਦੀ ਸੋਚ ਆਈ ਆ?
ਮਾਈ ਮਾਤਾ ਜੀ ਨੂੰ ਲੋੜ ਹੈਗੀ, ਉਹਨੂੰ ਮਿਲ ਜਾਏਗੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਖੂਨਦਾਨ ਕਰਨਾ ਬਹੁਤ ਅੱਛੀ ਗੱਲ ਹੈ।
ਤੇ ਤੁਸੀਂ ਦੇਖਿਆ ਜੀ, ਜਿੱਥੇ ਵੀਹ ਵੀਹ ਸਾਲ ਦੇ ਬੱਚੇ ਵੀ ਅੱਜ ਉਮੰਗ ਲੈ ਕੇ ਆਪਣਾ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੇ ਹਨ, ਉੱਥੇ ਅਠਤਾਲੀ ਅਠਤਾਲੀ ਸਾਲ ਦੀਆਂ ਲੇਡੀਜ਼ ਵੀ ਜਿਹੜੀਆਂ ਨੇ ਬਲੱਡ ਡੋਨੇਟ ਕਰਨ ਵਾਸਤੇ ਪਹੁੰਚੀਆਂ। ਹੋਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੰਡਾਲ ਜਿਹੜਾ ਹੈ ਭਰ ਚੁੱਕਿਆ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰ ਬਜ਼ੁਰਗ ਵੀ ਜਿਹੜੇ ਨੇ ਉਹ ਵੀ ਆਪਣਾ ਬਲੱਡ ਤੁਹਾਨੂੰ ਦਾਨ ਕਰਦੇ ਹੋਏ ਦਿਖਾਈ ਦੇ ਰਹੇ ਹਨ। ਉਹ ਵੀ ਕਹਿੰਦੇ ਹਨ ਕਿ ਸਾਡੀ ਉਮਰ ਤੇ ਹੋ ਚੁੱਕੀ ਹੈ, ਪਰ ਸਾਡਾ ਜਿਹੜਾ ਬਲੱਡ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆ ਸਕੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਦੇ ਹਾਂ, ਨਾਲੇ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਪੁੱਛਦੇ ਹਾਂ ਇਹਨਾਂ ਨੂੰ। ਬਾਬਾ ਜੀ, ਕਿੰਨੀ ਉਮਰ ਹੈ ਆਪਣੀ?
ਪਚਵੰਜਾ ਸਾਲ।
ਪਚਵੰਜਾ ਸਾਲ ਦੀ ਉਮਰ ਦੇ ਵਿੱਚ ਇੰਨਾ ਉਮੰਗ ਬਲੱਡ ਦੇਣ ਦਾ ਕਿੱਥੋਂ ਜਾਗ ਪਿਆ ਜੀ?
ਬਸ ਇਹ- ਬਸ ਇਦਾਂ ਹੀ ਚਾਅ ਵਾ ਵੀ ਇਹ ਦੇਣਾ ਖੂਨ ਕਿਸੇ ਦੇ ਕੰਮ ਆਏਗਾ, ਹਨਾ। ਤੇ
ਅੱਜ ਕੱਲ੍ਹ ਦੇ ਜਵਾਨਾਂ ਦੇ ਵਿੱਚ ਕਿਤੇ ਹੈ ਹੀ ਨਹੀਂ। ਅੱਜ ਕੱਲ੍ਹ ਜਵਾਨ ਤਾਂ ਕਹਿੰਦੇ ਚਿੱਟਾ ਮਿਲ ਜੇ, ਨਸ਼ਾ ਲਾ ਲਈਏ।
ਨਹੀਂ ਜੀ, ਅਸੀਂ ਕਹਿੰਦੇ ਹਾਂ ਜਵਾਨ ਵੀ ਇਹ ਆਪਣਾ ਨਸ਼ੇ ਛੱਡ ਕੇ ਤੇ ਆਪਣਾ ਚੰਗੀ ਸਿਹਤ ਬਣਾਉਣ ਤੇ ਇਹੋ ਜਿਹਾ ਸੇਵਾ ਦਾ ਕੰਮ ਕਰਨ, ਖੂਨਦਾਨ ਕਰਨ। ਕਿਸੇ ਦੀ ਖੂਨਦਾਨ ਨਾਲ ਜ਼ਿੰਦਗੀ ਬਚ ਸਕਦੀ ਹੈ। ਚੰਗੇ ਰਸਤੇ ਚੱਲਣਾ ਚਾਹੀਦਾ, ਉਹਦੇ ਨਾਲ ਮਾਂ ਪਿਓ ਵੀ ਅਹ, ਖੁਸ਼ ਹੁੰਦਾ ਹੈ ਜੀ ਤੇ ਸੰਸਾਰ ਨੂੰ ਵੀ ਚੰਗੀ ਅਹ, ਸਿਹਤ ਮਿਲਦੀ ਦੂਜਿਆਂ ਬੱਚਿਆਂ ਨੂੰ, ਹੈ ਨਾ। ਹਾਂਜੀ।
ਪਚਵੰਜਾ ਸਾਲ ਦੀ ਉਮਰ ਦੇ ਵਿੱਚ ਹੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੇ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ ਮੈਸੇਜ ਦੇ ਰਹੇ ਹਨ ਕਿ ਆਪਣਾ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ ਤੇ ਕਿਸੇ ਦੇ ਕਿਸੇ ਕੰਮ ਸਾਡਾ ਜਿਹੜਾ ਖੂਨ ਆ ਜਿਹੜਾ ਕੰਮ ਆ ਸਕੇ। ਤੁਸੀਂ ਹੋਰ ਵੀ ਬਲੱਡ ਡੋਨੇਟਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਬਲੱਡ ਡੋਨੇਟ ਕਰਦੇ ਦਿਖਾ ਦਿੰਦੇ। ਲੇਡੀਜ਼ ਵੀ ਤੁਹਾਨੂੰ ਗੱਲਬਾਤ ਕਰ ਲੈਣੇ ਜ਼ਰੂਰ ਜਾ ਕੇ, ਲੇਡੀਜ਼ ਵੀ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਇਸ ਉਮਰ ਦੇ ਵਿੱਚ ਜਿਹੜਾ ਆਪਣਾ ਬਲੱਡ ਡੋਨੇਟ ਕਰਦੇ ਹਨ। ਤੇ ਤੁਸੀਂ ਦੇਖ ਸਕਦੇ ਹੋ ਪੰਡਾਲ ਦੇ ਵਿੱਚ ਕਿਸ ਤਰ੍ਹਾਂ ਇੱਥੇ ਬਲੱਡ ਦੀਆਂ ਜਿਹੜੀਆਂ ਥੈਲੀਆਂ ਨੇ ਜਿਹੜੀਆਂ ਲੋਕੀ ਆ ਰਹੇ ਨੇ, ਜਲਦ ਤੋਂ ਜਲਦ ਆ ਕੇ ਤੇ ਬਲੱਡ ਦਿੱਤਾ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਤੁਹਾਨੂੰ ਦਿਖਾ ਦਿੰਦੇ ਹਾਂ, ਇੱਕ ਵਾਰੀ ਫੇਰ ਦੇਖ ਲਓ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਇੱਥੇ ਬਲੱਡ ਜਿਹੜਾ ਲੋਕਾਂ ਨੂੰ ਫਿਕਰ ਨਹੀਂ ਪੈ ਰਿਹਾ ਕਿ ਸਾਡੇ ਸਰੀਰ ਦੇ ਅੰਦਰ ਖੂਨ ਨਿਕਲ ਰਿਹਾ, ਕਿ ਸਾਡਾ ਖੂਨ ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆ ਚੁੱਕੇ ਆ ਸਕੇ। ਗੱਲਬਾਤ ਵੀ ਜ਼ਰੂਰ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ?
ਮ- ਵੀਨੂ ਜੀ।
ਉਮਰ ਕਿੰਨੀ ਮੈਨੂੰ ਜੀ ਆਪਣੀ?
ਉੱਨੀ ਸਾਲ ਦੇ।
ਉੱਨੀ ਸਾਲ ਦੀ ਉਮਰ ਦੇ ਵਿੱਚ ਅੱਜ ਬਲੱਡ ਦੇਣ ਦਾ ਮਨ ਕਿੱਥੋਂ ਜਾਗ ਪਿਆ ਜੀ?
ਮੇਰੇ ਬ੍ਰਦਰ ਨੇ ਬਲੱਡ ਡੋਨੇਟ ਕੀਤਾ ਜੀ ਉੱਥੇ ਦਿੱਲੀ, ਤੇ ਮੇਰਾ ਵੀ ਅੱਜ ਦਿਲ ਕੀਤਾ ਜੀ ਤਾਂ ਕਰਕੇ।
ਅੱਜ ਦਿਲ ਕੀਤਾ ਤੁਹਾਡਾ ਵੀ ਖੂਨ ਕਿਸੇ ਨਾ ਕਿਸੇ ਕੰਮ ਜ਼ਰੂਰ ਆਵੇ।
ਹਾਂਜੀ ਹਾਂਜੀ।
ਹੋਰ ਆਪਣੇ ਭੈਣਾਂ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ?
ਤੁਸੀਂ ਵੀ ਸਾਰੇ ਅੱਧੇ ਬਲੱਡ ਡੋਨੇਟ ਕਰਿਆ ਕਰੋ। ਖੂਨ ਨਾਲੀਆਂ 'ਚ ਨਹੀਂ, ਨਾਲੀਆਂ 'ਚ ਰੁਲਣਾ ਚਾਹੀਦਾ।
ਖੂਨ ਨਾਲੀਆਂ 'ਚ ਨਹੀਂ, ਨਾੜੀਆਂ ਦੇ ਵਿੱਚ ਰੁੜਨਾ ਚਾਹੀਦਾ ਹੈ, ਇਹ ਨੌਜਵਾਨਾਂ ਦਾ ਕਹਿਣਾ ਹੈ। ਤੁਸੀਂ ਸੁਣਿਆ ਉਹਨਾਂ ਦੇ ਮੂੰਹ ਜ਼ਬਾਨੀ ਕਿ ਉਹਨਾਂ ਨੇ ਕੀ ਕਿਹਾ ਕਿ ਬਲੱਡ ਜਿਹੜਾ ਹੈ ਸਾਡੇ ਨਾਲੀਆਂ ਵਿੱਚ ਨਹੀਂ, ਨਾੜੀਆਂ ਦੇ ਵਿੱਚ ਡੁੱਲਣਾ ਚਾਹੀਦਾ। ਗੱਲਬਾਤ ਜ਼ਰੂਰ ਕਰਦੇ ਹਾਂ, ਇੱਕ ਭੈਣ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਗੱਲਬਾਤ ਵੀ ਜ਼ਰੂਰ ਕਰਕੇ ਵੇਖਦੇ ਹਾਂ ਕਿ ਭੈਣ ਦੀ ਉਮਰ ਕਿੰਨੀ ਹੈ ਤੇ ਬਲੱਡ ਡੋਨੇਟ ਕਰਨ ਵਾਸਤੇ ਪਹੁੰਚਿਆ। ਮੈਡਮ, ਕੀ ਨਾਮ?
ਸ਼ਰਨਜੀਤ ਕੌਰ।
ਸ਼ਰਨ ਜੀ, ਉਮਰ ਦੱਸ ਦਿਓ ਪਹਿਲਾਂ, ਉਮਰ ਕਿੰਨੀ?
ਅਠਾਈ ਸਾਲ।
ਅਠਾਈ ਸਾਲ ਦੀ ਉਮਰ ਦੇ ਵਿੱਚ ਬਲੱਡ ਦੇ ਰਹੇ ਹੋ, ਡਰ ਨਹੀਂ ਲੱਗ ਰਿਹਾ ਪਹਿਲੇ?
ਹਾਂਜੀ। ਨਹੀਂ ਜੀ, ਮੈਂ ਪਹਿਲਾਂ ਬਾਰਾਂ ਵਾਰੀ ਕਰ ਚੁੱਕੀ ਹਾਂ, ਤੇਰਾਂ ਤੇਰ੍ਹਵੀਂ ਵਾਰੀ ਡੋਨੇਟ ਕਰ ਰਹੀ ਹਾਂ।
ਕਿੰਨੀ ਵਾਰ, ਕਿੰਨੇ ਮਹੀਨੇ 'ਚ ਆਪਣਾ ਬਲੱਡ ਦਿੰਦੇ ਹੋ?
ਅ, ਚਾਰ ਜਾਂ ਪੰਜ ਮਹੀਨੇ ਚ।
ਚਾਰ ਪੰਜ ਮਹੀਨੇ ਬਾਅਦ ਇੱਕ ਵਾਰ ਬਲੱਡ ਦਿੰਦੇ ਹੋ, ਬਾਰ੍ਹਵੀਂ ਤੇਰ੍ਹਵੀਂ ਤੁਸੀਂ ਖੂਨ ਦੇ ਰਹੇ ਹੋ ਅਠਾਈ ਸਾਲ ਦੀ ਉਮਰ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਅਠਾਈ ਸਾਲ ਦੀ ਉਮਰ ਦੇ ਵਿੱਚ ਬਾਰਾਂ ਤੇਰਾਂ ਵਾਰੀ ਬਲੱਡ ਦੇ ਚੁੱਕੇ ਨੇ, ਅੱਜ ਫੇਰ ਪਹੁੰਚੇ ਨੇ ਬਲੱਡ ਡੋਨੇਟ ਕਰਨ ਵਾਸਤੇ। ਕਿੱਥੋਂ ਸੋਚ ਜਾਗੀ ਕਿ ਤੁਹਾਡਾ ਬਲੱਡ ਕਿਸੇ ਦੇ ਕੰਮ ਆ ਸਕੇ?
ਇਹ ਸਾਡੇ ਸਤਿਗੁਰੂ ਨੇ ਹੀ ਸੋਚ ਐਸੀ ਜਗਾਈ ਸੀ। ਸਤਿਗੁਰੂ ਦੀ ਇਹੀ ਸਿੱਖਿਆ ਆ ਕਿ ਜਿਹੜਾ ਤੁਹਾਡਾ ਖੂਨ ਆ, ਉਹ ਨਾਲੀਆਂ ਦੇ ਵਿੱਚ ਨਹੀਂ, ਨਾੜੀਆਂ ਦੇ ਵਿੱਚ ਵਹਿਣਾ ਚਾਹੀਦਾ ਆ, ਤਾਂ ਕਿ ਜੋ ਵੀ ਕੋਈ ਇਨਸਾਨ ਆ ਜਿਹਨੂੰ ਇਸ ਦੀ ਜ਼ਰੂਰਤ ਆ, ਉਸ ਦਾ ਭਲਾ ਹੋ ਸਕੇ, ਉਸ ਦੇ ਕੰਮ ਆ ਸਕੇ। ਸਤਿਗੁਰੂ ਦੀ ਸਿੱਖਿਆ ਹੀ ਆ ਜੋ ਅੱਜ ਇਹ ਕੰਮ ਆ ਰਹੀ ਹੈ।
ਆਪਣੀਆਂ ਭੈਣਾਂ ਨੂੰ, ਭਰਾਵਾਂ ਨੂੰ, ਛੋਟਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਲੱਡ ਬਾਰੇ, ਕਿ ਬਲੱਡ ਜਿਹੜਾ ਤੁਸੀਂ ਬੜੀ ਵੱਡੀ ਗੱਲ ਕਹੀ ਹੈ ਕਿ ਨਾਲੀਆਂ 'ਚ ਨਹੀਂ, ਨਾੜੀਆਂ ਵਿੱਚ ਜਾਣਾ ਚਾਹੀਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਅੱਜ ਇਹ ਖੂਨ ਖਰਾਬਾ ਹੋ ਰਿਹਾ ਆ, ਇਹ ਬਹੁਤ ਜ਼ਿਆਦਾ ਖੂਨ ਵੇਸਟ ਵੀ ਹੋ ਰਿਹਾ ਆ। ਇਸ ਦੀ ਬਜਾਏ ਆਪਾਂ ਖੂਨ ਖਰਾਬਾ ਕਰਨ ਦੀ ਬਜਾਏ ਜੋ ਆ ਕਿਸੇ ਜ਼ਰੂਰਤਮੰਦ ਨੂੰ ਖੂਨ ਦਾਨ ਕਰਕੇ, ਤਾਂ ਕਿ ਉਸ ਦਾ ਜੋ ਵੀ ਅੱਗੋਂ ਕਦੀ ਲੋਸ ਨਾ ਹੋਵੇ। ਕਈ ਵਾਰੀ ਐਸੀ ਸਿਚੁਏਸ਼ਨ ਵੀ ਆ ਜਾਂਦੀ ਆ ਜਦੋਂ ਕਿ ਉਹਨਾਂ ਨੂੰ ਖੂਨ ਨਾ ਮਿਲ ਪਾਉਣ ਦੇ ਕਾਰਨ ਹੀ ਇਨਸਾਨ ਦੀ ਮੌਤ ਤੱਕ ਵੀ ਹੋ ਜਾਂਦੀ ਆ। ਜੇ ਸਾਡੇ ਇੱਕ ਵਾਰੀ ਬਲੱਡ ਡੋਨੇਟ ਕਰਨ ਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਆ, ਤੇ ਸਾਡੇ ਲਈ ਇਹ ਕੋਈ ਬਹੁਤ ਵੱਡੀ ਗੱਲ ਵੀ ਨਹੀਂ ਹੋਏਗੀ, ਕਿਉਂਕਿ ਖੂਨ ਜਿਹੜਾ ਇਹ ਤਾਂ ਦੁਬਾਰਾ ਬਣ ਜਾਏਗਾ, ਕਿਸੇ ਦੀ ਜ਼ਿੰਦਗੀ ਜਿਹੜੀ ਆ ਦੁਬਾਰਾ ਨਹੀਂ ਵਾਪਸ ਆਏਗੀ।
ਮੀਡੀਆ ਰਾਹੀਂ ਇੱਕ ਮੈਸੇਜ ਹੋਰ ਦੇ ਦਿਓ, ਤੁਸੀਂ ਤੇ ਬਲੱਡ ਦੇ ਚੱਲਿਓ, ਕਈ ਵਾਰੀ ਹਸਪੀਟਲ 'ਚ ਜਾ ਕੇ ਲੋਕੀ ਤਰਲਿਆਂ ਉੱਤੇ ਆ ਜਾਂਦੇ, ਸਾਨੂੰ ਬਲੱਡ ਮਿਲ ਜੇ, ਸਾਡਾ ਜੀ ਬਚ ਜਾਵੇ। ਉਹਨਾਂ ਨੂੰ ਮੈਸੇਂਜਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਤੁਹਾਡਾ ਬਲੱਡ ਅੱਛੇ ਕੰਮ ਵਾਸਤੇ ਆ ਸਕੇ? ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਮੈਂ ਉਹਨਾਂ ਨੂੰ ਬਲੱਡ ਮੌਕੇ ਤੇ ਮਿਲ ਸਕੇ?
ਜੀ ਬਿਲਕੁਲ, ਇਹੀ ਮੈਸੇਜ ਹੈ ਕਿ ਜਦੋਂ ਜਿੱਦਾਂ ਇਸ ਤੋਂ ਕੈਂਪ ਲੱਗ ਰਹੇ ਆ, ਹੋਰ ਵੀ ਕਾਫੀ ਜਗ੍ਹਾ ਕੈਂਪ ਲੱਗਦੇ ਆ, ਇੰਨਾ ਬਲੱਡ ਇਕੱਠਾ ਹੋ ਰਿਹਾ ਆ, ਔਰ ਜਦੋਂ ਵੀ ਕਿਸੇ ਜ਼ਰੂਰਤਮੰਦ ਨੂੰ ਜ਼ਰੂਰਤ ਹੁੰਦੀ ਆ ਤਾਂ ਉਸਨੂੰ ਇਸ ਦੇ ਲਈ ਬਿਲਕੁਲ ਵੀ ਲੱਭਣ ਦੀ ਜ਼ਰੂਰਤ ਨਾ ਪਵੇ। ਕਈ ਵਾਰੀ ਡੋਨਰ ਲੱਭਣੇ ਪੈਂਦੇ ਨੇ, ਜਦੋਂ ਵੀ ਅਵੇਲੇਬਲ ਹੁੰਦਾ ਆ ਤੇ ਜ਼ਰੂਰਤਮੰਦ ਨੂੰ ਜ਼ਰੂਰ ਬਲੱਡ ਦਿੱਤਾ ਜਾਵੇ ਤਾਂ ਕਿ ਉਸਦੇ ਕੰਮ ਆ ਸਕੇ।
ਤੁਸੀਂ ਸੁਣਿਆ, ਡੋਨੇਟਰਾਂ ਵੱਲੋਂ ਇੱਕ ਅਪੀਲ ਵੀ ਕੀਤੀ ਗਈ ਹੈ ਕਿ ਅਗਰ ਕਿਸੇ ਨੂੰ ਮਦਦ ਲਈ ਜਦੋਂ ਖੂਨ ਦੀ ਲੋੜ ਪੈਂਦੀ ਹੈ, ਕਿਤੇ ਗੁਜ਼- ਧੱਕੇ ਨਾ ਖਾਣੇ ਪੈਣ। ਨਿਰੰਕਾਰੀ ਐਸੀ ਸਤਸੰਗ ਭਵਨ ਹੈ ਕਿ ਨਿਰੰਕਾਰੀ ਭਵਨ ਦੇ ਵਿੱਚ ਜਿਹੜਾ ਬਲੱਡ ਡੋਨੇਟਰਾਂ ਵੱਲੋਂ ਬਲੱਡ ਦਿੱਤਾ ਜਾ ਰਿਹਾ, ਉਹਨਾਂ ਵੱਲੋਂ ਇਹੀ ਕਹਿਣਾ ਹੈ ਕਿ ਸਾਡਾ ਬਲੱਡ ਹੈ ਜਿਹੜਾ ਮਾੜੇ ਬੰਦੇ ਦੇ ਕੰਮ ਆ ਸਕੇ, ਜਿਹੜਾ ਜ਼ਰੂਰਤਮੰਦ ਬੰਦਾ ਹੈ ਉਹਦੇ ਵੀ ਕੰਮ ਆ ਸਕੇ। ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈ, ਜਿਹੜੀ ਅੱਜ ਕੱਲ੍ਹ ਪੰਜਾਬ ਹਰ ਟਾਈਮ ਦਲਦਲ ਨਸ਼ਿਆਂ ਦੇ ਵਿੱਚ ਧੱਸ ਚੁੱਕਿਆ ਹੈ, ਪਰ ਉੱਥੇ ਹੀ ਨੌਜਵਾਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਲੱਡ ਦੇਣ ਦੇ ਵਿੱਚ ਵੀ ਸ਼ਕਤੀਸ਼ਾਲੀ ਭਰਪੂਰ ਹੋ ਰਹੇ ਨੇ। ਗੱਲਬਾਤ ਜ਼ਰੂਰ ਕਰ ਲੈਂਦੇ ਹਾਂ, ਉਮਰ ਵੀ ਗੱਲਬਾਤ ਕਰਕੇ ਜ਼ਰੂਰ ਪੁੱਛਾਂਗੇ ਕਿਸ ਤਰ੍ਹਾਂ ਇਹਨਾਂ ਦੇ ਵਿੱਚ ਉਮੰਗ ਜਾਗੀ। ਭਾਈ ਸਾਹਿਬ, ਕੀ ਨਾਮ ਆਪਣਾ?
ਮਹਿਕਦੀਪ ਸਿੰਘ, ਹਾਂਜੀ।
ਕਿੰਨੀ ਉਮਰ ਆਪਣੀ?
ਵੀਹ ਸਾਲ।
ਵੀਹ ਸਾਲ। ਅੱਜ ਬਲੱਡ ਡੋਨੇਟ ਵਾਸਤੇ ਪਹੁੰਚੇ ਹੋ, ਕਿੱਥੋਂ ਉਮੰਗ ਜਾਗੀ ਕਿ ਬਲੱਡ ਖੂਨਦਾਨ ਕਰਨਾ ਇਸ ਉਮਰ ਦੇ ਵਿੱਚ?
ਹਾਂਜੀ। ਖੂਨਦਾਨ ਕਰਨਾ ਤਾਂ ਬਹੁਤ ਗੱਲ ਵਧੀਆ ਹੈ।
ਬਹੁਤ ਗੱਲ ਵਧੀਆ, ਪਰ ਅੱਜ ਕੱਲ੍ਹ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ ਦੇ ਵਿੱਚ ਪੈ ਗਏ ਨੇ, ਉਹਨਾਂ ਵਾਸਤੇ ਕੀ ਮੈਸੇਜ ਦੇਣਾ ਚਾਹੁੰਦੇ ਜਿੱਦਾਂ ਤੁਸੀਂ ਅੱਜ ਬਲੱਡ ਡੋਨੇਟ ਕਰਨ ਪਹੁੰਚੇ ਹੋ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਵੀ ਦੇਣ ਤਾਂ ਵਧੀਆ, ਨਸ਼ੇ ਤੋਂ ਜਿੰਨਾ ਬਚਿਆ ਜਾਂਦਾ ਬਚਣ।
ਝੂਠ ਨਾ ਬੋਲਿਓ, ਬੜੇ ਅੱਛੇ ਭਵਨ ਦੇ ਵਿੱਚ ਪਹੁੰਚੇ ਹੋ। ਤੁਸੀਂ ਵੀ ਕਦੀ ਨਸ਼ਾ ਕੀਤਾ?
ਹਾਂਜੀ। ਨਹੀਂ ਨਹੀਂ।
ਕਦੀ ਨਸ਼ੇ ਦਲਦਲ 'ਚ ਨਹੀਂ ਪਏ?
ਨਹੀਂ ਕਭੀ।
ਜਦੋਂ ਕੋਈ ਬਲੱਡ ਡੋਨੇਟ ਕਰਕੇ ਪਹੁੰਚਦਾ ਹੈ ਤੇ ਬਾਹਰ ਆਉਂਦਾ ਤੇ ਸੰਤ ਨਿਰੰਕਾਰੀ ਭਵਨ ਵੱਲੋਂ ਉਹਨਾਂ ਦੀ ਸੇਵਾ ਵੀ ਫੁੱਲ ਕੀਤੀ ਜਾਂਦੀ ਹੈ। ਇੱਕ ਤੇ ਉਹਨਾਂ ਨੂੰ ਪਹਿਲਾਂ ਬਲੱਡ ਡੋਨੇਟਰਾਂ ਨੂੰ ਉਹਨਾਂ ਵੱਲੋਂ ਇੱਕ ਸਰਟੀਫਿਕੇਟ ਦਿੱਤੇ ਜਾਂਦੇ ਨੇ। ਮੌਕੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੁੱਧ, ਕੇਲੇ ਵਗੈਰਾ ਸਭ ਕੁਝ ਖਵਾਇਆ ਜਾਂਦਾ ਹੈ ਕਿ ਜਦੋਂ ਕੋਈ ਬਲੱਡ ਡੋਨੇਟ ਕਰਕੇ ਪਹੁੰਚਦਾ ਹੈ। ਤੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤਸਵੀਰਾਂ 'ਚ ਤੁਹਾਨੂੰ ਦਿਖਾ ਦਈਏ ਕਿ ਹਰ ਇੱਕ ਦੇ ਹੱਥ ਦੇ ਵਿੱਚ ਇੱਕ ਸਰਟੀਫਿਕੇਟ ਵੀ ਦਿੱਤੇ ਜਾਂਦੇ। ਸਰਟੀਫਿਕੇਟ ਬਾਰੇ ਵੀ ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲਵਾਂਗੇ, ਕੋਈ ਡੋਨੇਟਰਾਂ ਨੂੰ ਜ਼ਰੂਰ ਪੁੱਛਾਂਗੇ ਕੀ ਕਹਿੰਦੇ ਨੇ। ਸਰ, ਕੀ ਨਾਮ ਆਪਣਾ?
ਕੁਲਵਿੰਦਰਪਾਲ।
ਕਿੰਨੀ ਵਾਰ ਖੂਨ ਦੇ ਚੁੱਕੇ ਹੋ?
ਫਿਲਹਾਲ ਤੇ ਦੇ ਤੇ ਦੂਸਰੀ ਵਾਰੀ ਹੈ। ਨਹੀਂ, ਪਹਿਲਾਂ ਨਹੀਂ, ਫਿਲਹਾਲ ਜਦੋਂ ਦਾ ਨਿਰੰਕਾਰੀ ਭਵਨ ਦੇ ਨਾਲ ਜੁੜੇ ਆ, ਉਸ ਤੋਂ ਬਾਅਦ ਹੀ ਦੇਣ ਲੱਗੇ। ਇਹ ਮੰਗ ਸਾਡੀ ਇਹੀ, ਜਦੋਂ ਸੰਤ ਨਿਰੰਕਾਰੀ ਭਵਨ ਨਾਲ ਜੁੜੇ ਆ, ਮਿਸ਼ਨ ਨਾਲ ਜੁੜੇ ਆ, ਉਸ ਟਾਈਮ ਸਾਨੂੰ ਚਲੋ ਸੰਤਾਂ ਦਾ ਸਾਥ ਕੀਤਾ। ਸੰਤਾਂ ਨੇ ਸਾਨੂੰ ਖੁਦ ਕਿਹਾ ਵੀ ਤੁਸੀਂ ਜਿਹੜੇ ਤਰੀਕੇ ਨਾਲ ਸੰਤ ਚੱਲਦੇ ਨੇ, ਸਾਨੂੰ ਫਿਰ ਉਹਨਾਂ ਦੀ ਆਰਡਰ ਮੰਨਣੇ ਪੈਂਦੇ ਆ।
ਸਰ, ਵਿਆਹ ਹੋ ਗਿਆ ਆਪਣਾ?
ਹਾਂਜੀ, ਸ਼ਾਦੀ ਹੋ ਗਈ।
ਬੱਚੇ ਕਿੰਨੇ?
ਦੋ ਬੱਚੇ ਸਰ।
ਬੱਚਿਆਂ ਨੂੰ ਅੱਗੋਂ ਕੀ ਅਪੇਖਸ਼ਾ ਦੇਣਾ ਚਾਹੁੰਦੇ ਹੋ? ਕੀ ਆਪਣੇ ਵੱਲੋਂ ਵਚਨ ਦਿਓਗੇ? ਜਿੱਦਾਂ ਗੁਰੂ ਬਾਬ ਤੁਹਾਨੂੰ ਸਿਖਾ ਰਹੇ ਨੇ, ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਆਪਣੇ ਬੱਚਿਆਂ ਨੂੰ ਇਹੋ ਦੇਵਾਂਗੇ ਜੀ, ਜਿਸ ਤਰ੍ਹਾਂ ਅਸੀਂ ਜੇ ਆਪਣੇ ਸਤਸੰਗ ਨਿਰੰਕਾਰੀ ਭਵਨ ਨਾਲ ਜੁੜੇ ਆ, ਅਸੀਂ ਉਮੀਦ ਰੱਖਦੇ ਹਾਂ ਕਿ ਸਾਡੇ ਬੱਚੇ ਵੀ ਇਸੇ ਤਰ੍ਹਾਂ ਹੀ ਸਾਡੇ ਵਾਂਗੂ ਖੂਨਦਾਨ ਕਰਨ, ਭਵਨਾਂ ਦੀਆਂ ਸਤਸੰਗ ਸੇਵਾ ਨਿਭਾਉਣ ਵਧੀਆ ਤਰੀਕੇ ਨਾਲ।
ਮੈਂ ਤਾਂ ਇਹੀ ਅਪੀਲ ਕਰਾਂਗਾ ਵੀ ਵੇਖੋ, ਜਿਵੇਂ Sant Nirankari Mission ਆ, ਪਿਆਰ ਦਾ, ਏਕਤਾ ਦਾ ਮਿਸ਼ਨ ਆ, ਹਨਾ? ਇੱਥੇ ਸਾਰੇ ਧਰਮਾਂ ਦੇ, ਕੋਈ ਛ- ਜਾਤ ਨਹੀਂ ਵੇਖੀ ਦੀ, ਸਾਰੇ ਇੱਥੇ ਵੱਖੋ ਵੱਖ ਜਾਤਾਂ ਦੇ, ਧਰਮਾਂ ਦੇ ਲੋਕ ਇਕੱਠੇ ਹੋ ਕੇ ਸਤਸੰਗ ਕਰਦੇ, ਸੇਵਾ ਕਰਦੇ। ਹੁਣ ਇੱਥੋਂ ਬਲੱਡ ਦੀ ਆਪਾਂ ਡੋਨੇਟ ਕੀਤਾ, ਐਗਜ਼ਾਮਪਲ ਲੈ ਲਈਏ, ਸੰਸਾਰ ਦੇ ਵਿੱਚ ਹੁਣ ਕੋਈ ਪਤਾ ਨਹੀਂ ਵੀ ਇਹ ਹਿੰਦੂ ਨੂੰ ਬਲੱਡ ਜਾਣਾ ਕਿ ਮੁਸਲਮਾਨ ਨੂੰ ਜਾਣਾ ਕਿ ਸਿੱਖ ਨੂੰ ਜਾਣਾ। ਇਹ ਤਾਂ ਵੇਖੋ ਜੀ ਖੁੱਲ੍ਹਾ ਦਾਨ ਆ।
ਵੇਖਣ ਨੂੰ ਮਿਲਿਆ ਹਰ ਧਰਮ ਦੇ ਲੋਕ ਬਲੱਡ ਡੋਨੇਟ ਕਰਨ ਸੇ ਪਹੁੰਚੇ। ਇਹ ਵੀ ਨਹੀਂ ਲੋਕਾਂ ਨੂੰ ਪਤਾ ਕਿ ਸਾਡਾ ਬਲੱਡ ਕਿਹਨੂੰ ਚੜ੍ਹਨਾ।
ਜੀ ਜੀ ਜੀ
ਕਈ ਲੋਕ ਸੋਚਦੇ ਆ, ਯਾਰ ਮੈਂ ਈਸਾਈ ਧਰਮ ਤੋਂ ਆ, ਕ੍ਰਿਸਚਨ ਧਰਮ ਤੋਂ ਆ, ਮੈਂ ਸਿੱਖ ਧਰਮ ਤੋਂ ਆ, ਪਰ ਖੂਨ ਦੇਣ ਵਾਸਤੇ ਸਾਰੇ ਧਰਮ ਪਹੁੰਚੇ ਇੱਕ ਜਗ੍ਹਾ ਦੇ ਉੱਤੇ, ਤੇ ਤੁਹਾਡਾ ਖੂਨ ਪਤਾ ਨਹੀਂ ਕਿਸ ਧਰਮ ਨੂੰ ਚੜ੍ਹਨਾ।
ਉੱਦਾਂ ਤੇ
ਉਹ ਕਿੱਦਾਂ ਦਾ ਲੱਗਦਾ ਤੁਹਾਨੂੰ?
ਇਹ ਤਾਂ ਵੇਖੋ ਵੀ ਜਿੱਦਾਂ ਸਾਨੂੰ ਤੇ ਬਾਬਾ ਹਰਦੇਵ ਸਿੰਘ ਜੀ ਨੇ ਮਿਸ਼ਨ ਵੱਲੋਂ ਕਿਹਾ ਕਿ ਧਰਮ ਜੋੜਦਾ, ਤੋੜਦਾ ਨਹੀਂ। ਧਰਮ ਦਾ ਮਤਲਬ ਆ ਵੀ ਇਕੱਠੇ ਰਹਿਣਾ, ਹਿਊਮੈਨਿਟੀ ਦੀ ਫੀਲਿੰਗ, ਏਕਤਾ ਦਾ ਭਾਵ। ਤੇ ਇੱਥੋਂ ਅ, ਮੈਂ ਤਾਂ ਇਹੋ ਹੀ ਦੇਖਾਂਗਾ ਕਿ ਸਤਿਗੁਰੂ ਦੀ ਬੜੀ ਕਿਰਪਾ ਤੇ ਤਿੰਨ ਤਿੰਨ ਮਹੀਨੇ ਬਾਅਦ ਆਪਾਂ ਬਲੱਡ ਡੋਨੇਟ ਕਰ ਸਕਦੇ ਹਾਂ। ਜਿਵੇਂ ਹੁਣ ਕੀਤਾ, ਫਿਰ ਤਿੰਨ ਮਹੀਨੇ ਦੇ ਬਾਅਦ ਗੈਪ ਦੇ, ਜੋ ਤਿੰਨ ਮੰਥ ਦਾ ਗੈਪ ਆ, ਉਸ ਤੋਂ ਬਾਅਦ ਤਾਂ ਦਾਸ ਨੇ ਤੇ ਜਦੋਂ ਹੁਕਮ ਹੁੰਦਾ, ਜਦੋਂ ਸੇਵਾ ਮਿਲਦੀ, ਜ਼ਰੂਰੀ ਨਹੀਂ ਆਪਣੇ ਮਿਸ਼ਨ ਦੇ ਵਿੱਚ, ਹੋਰ ਵੀ ਕਿਤੇ ਬਲੱਡ ਕੈਂਪ ਆ, ਐਸੀ ਸੇਵਾ ਤੇ ਮਿਲਣੀ ਬਹੁਤ ਹੀ, ਦਾਸ ਤਾਂ ਕਹੇਗਾ, ਇਹ ਕਰਮਾਂ ਵਾਲੀ ਗੱਲ ਆ।
ਮੈਂ ਡਾਕਟਰ ਪ੍ਰਿਆ ਗੀਤ ਕੌਰ ਕਲਸੀ, B T O blood transfusion officer, civil hospital Batala, blood centre Batala ਦੀ ਟੀਮ ਲੈ ਕੇ ਇੱਥੇ ਅਸੀਂ ਪਹੁੰਚੇ ਹੋਏ ਹਾਂ ਤੇ ਅੱਜ ਇੱਕ ਮੈਗਾ ਕੈਂਪ ਸੰਤ ਨਿਰੰਕਾਰੀ ਅ, ਮੰਡਲ ਵੱਲੋਂ ਇੱਥੇ ਸਾਡੇ ਸੰਤ ਨਿਰੰਕਾਰੀ ਭਵਨ ਵਿਖੇ, ਸਮਾਧ ਰੋਡ ਵਿਖੇ, ਬਟਾਲਾ ਵਿਖੇ ਲੱਗਾ ਹੋਇਆ ਹੈ। ਤੇ ਫਿਲਹਾਲ ਸਾਡੇ ਕੋਲ ਹਜੇ ਅ, ਤੀਹ ਯੂਨਿਟਸ ਹੋ ਗਏ ਨੇ ਤੇ ਹਜੇ ਤਾਂ ਕੈਂਪ ਸਟਾਰਟ ਹੀ ਹੋਇਆ ਹੈ ਤੇ ਉਮੀਦ ਕਰਦੇ ਹਾਂ ਕਿ ਦੋ ਵਜੇ ਤੱਕ ਸੌ ਪਲੱਸ ਯੂਨਿਟਸ ਹੋ ਜਾਣਗੇ। ਸਾਡੇ ਕੋਲ ਇੱਥੇ ਜਿਹੜਾ ਬਲੱਡ ਕਲੈਕਟ ਹੁੰਦਾ ਹੈ, ਉਹ ਅਸੀਂ ਸਿੰਗਲ ਬੈਗਸ ਵਿੱਚ ਕਰਦੇ ਹਾਂ। ਸਾਡੀ ਬਲੱਡ ਸੈਂਟਰ ਬਟਾਲਾ ਵਿੱਚ ਹੋਲ ਬਲੱਡ ਦੀ ਫੈਸਿਲਿਟੀ ਅਵੇਲੇਬਲ ਹੈ। ਸਾਰਾ ਬਲੱਡ ਇਕੱਠਿਤ ਕਰਕੇ, ਕੋਲਡ ਚੇਨ ਮੇਨਟੇਨ ਕਰਕੇ ਅਸੀਂ ਜਿਹੜਾ ਹੈਗਾ ਸੈਂਟਰ ਤੇ ਲੈ ਕੇ ਜਾਂਦੇ ਹਾਂ ਕੈਂਪ ਫਿਨਿਸ਼ ਹੋਣ ਤੋਂ ਬਾਅਦ। ਉਸ ਤੋਂ ਬਾਅਦ ਜਿਹੜਾ ਜਿੰਨੇ ਵੀ ਬਲੱਡ ਯੂਨਿਟਸ ਕਲੈਕਟ ਹੁੰਦੇ ਨੇ, ਉਹਨਾਂ ਸਾਰੇ ਬਲੱਡ ਯੂਨਿਟਸ ਦੀ ਇੰਡੀਵਿਜੂਅਲੀ, ਮਤਲਬ ਈਚ ਈਚ ਸੈਂਪਲ ਜਿਹਨੂੰ ਆਪਾਂ ਕਹਿੰਦੇ ਆ, ਇੱਕ ਇੱਕ ਸੈਂਪਲ ਦਾ ਅਲੱਗ ਦੇ ਨਾਲ ਇੱਕ ਪ੍ਰੋਪਰ ਅਸੀਂ ਬੈਚ ਟੈਸਟ ਲਗਾਉਂਦੇ ਹਾਂ ਤੇ ਆਫਟਰ ਟੈਸਟਿੰਗ ਜਿਹੜਾ ਹੈਗਾ ਆ, ਉਹਦੇ ਵਿੱਚ H I V, hepatitis B, ਕਾਲਾ ਪੀਲੀਆ, ਮਲੇਰੀਆ ਤੇ ਸਿਫਿਲਿਸ, ਪੰਜ ਟੈਸਟ ਹੁੰਦੇ ਆ ਜਿਨ੍ਹਾਂ ਦੀ ਸਕਰੀਨਿੰਗ ਆਪਾਂ ਕਹਿੰਦੇ ਉਹ ਕਰਦੇ ਆ। ਤੇ ਸਕਰੀਨਿੰਗ ਤੋਂ ਬਾਅਦ ਜਿਹੜਾ ਹੈਗਾ, ਪ੍ਰੋਪਰ ਸਕਰੀਨਿੰਗ ਤੋਂ ਬਾਅਦ ਜਿਹੜੇ ਬਲੱਡ ਦੀ ਜਿਹੜੀ ਥੈਲੀਆਂ ਹੈਗੀਆਂ ਉਹ ਤਿਆਰ ਹੁੰਦੀਆਂ ਤੇ ਉਹਨਾਂ ਨੂੰ ਕਲਰ ਕੋਡਡ ਲੇਬਲਸ ਦੇ ਨਾਲ ਉਹਨਾਂ ਨੂੰ ਲੇਬਲ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਉੱਤੇ ਐਨ ਆਰ ਦਾ ਸਟੇਟਸ ਲਿਖਿਆ ਜਾਂਦਾ ਹੈ, that means ਕਿ ਨਾਨ ਰਿਐਕਟਿਵ। ਜਿਹੜੇ ਕਿਸੇ ਬੈਗ 'ਚ ਪ੍ਰੋਬਲਮ ਆਂਦੀ ਹੈ, ਉਹ ਬੈਗ ਦਾ ਫਿਰ ਅਸੀਂ ਜੇ ਟੈਸਟਾਂ 'ਚ ਪ੍ਰੋਬਲਮ ਆਂਦੀ ਹੈ ਤਾਂ ਉਹ ਬੈਗ ਨੂੰ ਫਿਰ ਅਸੀਂ ਵਰਤੋਂ ਵਿੱਚ ਨਹੀਂ ਲਿਆਂਦੇ ਤੇ ਉਹ ਜਿਹੜਾ ਕੋਰਸਪੋਂਡਿੰਗ ਡੋਨਰ ਹੁੰਦਾ ਉਹਨੂੰ ਇਨਫੋਰਮ ਕੀਤਾ ਜਾਂਦਾ, ਉਹਦਾ ਫਰਦਰ ਟੈਸਟਿੰਗ ਕਰਵਾਈ ਜਾਂਦੀ ਹੈ।
ਅਗਲੀਆਂ ਅਪਡੇਟ ਦੇਖਣ ਵਾਸਤੇ ਸਾਡੇ ਚੈਨਲ ਨੂੰ YouTube ਦੇ ਉੱਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। N R I today channel ਨਵੀਆਂ ਤੇ ਤਾਜ਼ੀਆਂ ਅਪਡੇਟਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਦੇਖਦੇ ਰਹੋ N R I today channel ਦੇ ਨਾਲ। ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਨਾਲ ਦੇ ਨਾਲ ਕਰਮਜੀਤ ਜਮਾ ਦੀ ਖਾਸ ਰਿਪੋਰਟ।